Pakistan ਦੇ ਕਹਿੰਦੇ, ਮੈਂ ਇਹ ਸੁਣੀ ਗੱਲ ਵੀ ਜੇ ਕੋਈ ਉੱਥੋਂ ਮੰਨ ਲਓ ਕੋਈ ਅਨਾਊਂਸਮੈਂਟ ਹੁੰਦੀ ਹੈ, ਤੁਹਾਡੇ ਇੱਥੇ ਸੁਣਦੀ ਹੈ?
ਹਾਂ, ਸੁਣੇਗੀ, ਉਹ ਤੇ ਕੋਈ ਗੱਲ ਹੀ ਨਹੀਂ ਤੇ।
ਕਹਿੰਦੇ ਜੇ ਮੰਨ ਲਓ ਇੱਧਰ ਨੂੰ ਮਾੜਾ ਚੱਕੋ, ਕਹਿੰਦੇ ਜੇ ਮੰਨ ਲਓ ਸਬਜ਼ੀ ਵੇਚਣ ਵਾਲੇ ਆਉਂਦੇ ਆ ਉੱਥੇ ਭਾਈ, ਕਹਿੰਦੇ ਉਹ ਵੀ ਸੁਣਦੇ?
ਇੱਥੇ ਆਵਾਜ਼ ਆਉਂਦੀ, ਹਾਂ, ਫੁੱਲ।
ਸੁਣਦੇ ਆ?
ਹਾਂਜੀ।
ਇੱਧਰ ਨਾਲ ਪਿੰਡ ਕਿਹੜਾ, ਜਾਮਣ ਆ ਗਿਆ?
ਜਾਮਣ, ਜਾਮਣ ਜੀ।
ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਮਾਨ ਬਠਿੰਡੇ ਵਾਲਾ। ਅੱਜ ਅਸੀਂ ਪਹੁੰਚੇ ਹਾਂ ਤਰਨ ਤਾਰਨ ਜ਼ਿਲ੍ਹੇ ਦੇ ਪਿੰਡ ਡੱਲ, ਜਿਹੜਾ ਪੰਜਾਬ ਦਾ ਬਿਲਕੁਲ ਆਖਰੀ ਪਿੰਡ ਹੈ। ਇਸ ਤੋਂ ਅੱਗੇ border ਸ਼ੁਰੂ ਆ। ਇੱਥੇ ਤੁਹਾਨੂੰ ਕਾਫੀ ਅਸੀਂ ਚੀਜ਼ਾਂ ਦਿਖਾਵਾਂਗੇ, ਕਿਸਾਨ ਜਿਹੜੇ ਤਾਰੋਂ ਪਾਰ ਖੇਤੀ ਕਰਦੇ ਉਹਨਾਂ ਨਾਲ ਵੀ ਗੱਲ ਕਰਾਂਗੇ ਤੇ ਜੋ ਹੋਰ ਇੱਥੇ ਦਿਖਾਉਣ ਵਾਲੀਆਂ ਚੀਜ਼ਾਂ ਹੋਈਆਂ ਉਹ ਵੀ ਦਿਖਾਵਾਂਗੇ। ਆਹ ਦੇਖੋ ਪੁਰਾਣੀਆਂ ਚੀਜ਼ਾਂ ਇੱਥੇ ਖੇਤਾਂ ਦੇ ਵਿੱਚ ਖੜੀਆਂ ਤੇ ਆਓ ਜੀ ਆਪਾਂ ਪਹੁੰਚਦੇ ਹਾਂ border ਵੱਲ ਨੂੰ। ਅਸੀਂ ਇਸ ਟਾਈਮ ਬਿਲਕੁਲ Pakistan ਦੇ border ਤੇ ਖੜੇ ਆ। ਡੱਲ ਪਿੰਡ ਦੀ ਇਹ ਸਾਰੀ ਜ਼ਮੀਨ ਆ ਤੇ ਆਹ ਜਿਹੜੀ ਤੁਸੀਂ ਜ਼ਮੀਨ ਦੇਖ ਰਹੇ ਹੋ, ਇਹ ਬੇਸ਼ੱਕ ਤਾਰਾਂ ਤੋਂ ਉਰਲੇ ਪਾਸੇ ਆ, ਪਰ ਆਹ ਜਿਹੜੇ ਮੋਟਰਾਂ ਖੇਤਾਂ ਵਾਲਿਆਂ ਨੂੰ ਦਿਨੇ ਦਿਨੇ ਆਉਣਾ ਇੱਥੇ ਅਲਾਉਡ ਆ, ਕਿਉਂਕਿ ਇਦੋਂ ਅੱਧਾ ਕਿਲੋਮੀਟਰ ਪਿੱਛੇ ਇੱਕ ਨਾਲਾ ਗਾ, ਉੱਤੇ ਵੀ ਰਾਤ ਨੂੰ ਫੌਜੀ ਖੜ ਜਾਂਦੇ ਆ, ਹਨਾ ਬਾਈ?
ਖੜ ਜਾਂਦੇ ਆ।
ਤੇ ਬਾਈ ਨਾਲ ਕਰਦੇ ਆ ਗੱਲਬਾਤ। ਬਾਈ, ਕੀ ਨਾਮ ਆ ਆਪਣਾ?
ਜਸਵੀਰ ਸਿੰਘ।
ਜਸਵੀਰ ਸਿੰਘ, ਤੁਹਾਡੀ ਜ਼ਮੀਨ ਤਾਰੋਂ ਪਾਰ ਹੈ?
ਹਾਂਜੀ, ਤਾਰੋਂ ਪਾਰ।
ਕਿੰਨੀ?
5 ਕਿੱਲੇ।
5 ਕਿੱਲੇ ਤੁਹਾਡੀ ਪਿਓ ਦਾਦਿਆਂ ਦੀ ਆ?
ਹਾਂ।
ਫਿਰ ਤੁਸੀਂ ਕਦੋਂ ਤੁਹਾਨੂੰ ਜਾਣਾ ਅਲਾਉਡ ਹੈ?
ਸਾਨੂੰ ਦਿਨੇ 9 ਵਜੇ।
ਦਿਨੇ 9 ਤੋਂ ਲੈ ਕੇ?
9 ਤੋਂ ਲੈ ਕੇ 5 ਤੱਕ।
ਅੱਛਾ, 9 ਤੋਂ 5 ਤੱਕ ਤੁਸੀਂ ਕੰਮ ਕਰ ਸਕਦੇ ਹੋ?
ਕਰ ਸਕਦੇ ਹਾਂ।
ਰਾਤ ਨੂੰ ਤੁਸੀਂ ਆਪਦੇ ਖੇਤ ਨਹੀਂ ਜਾ ਸਕਦੇ?
ਰਾਤ ਨੂੰ ਡਰੇਨੋਂ ਅਗਾਂਹ ਨਹੀਂ ਆ ਸਕਦੇ।
ਅੱਛਾ, ਡਰੇਨ ਤੋਂ ਅਗਾਂਹ ਆਹ ਖੇਤਾਂ ਵਾਲੇ ਵੀ ਨਹੀਂ ਆ ਸਕਦੇ?
ਨਾ, ਕੋਈ ਨਹੀਂ ਆਏਗਾ।
ਤੁਹਾਡੀ ਤਾਂ ਉਹ ਜਿਹੜੀ ਤਾਰ ਦਿਸ ਰਹੀ ਹੈ, ਉਹਦੇ ਪਾਰ ਹੈ।
ਉਹ ਤਾਂ ਬਾਅਦ ਕੰਮ ਉੱਤੇ ਆਣਾ ਚੱਲ। ਇਹ ਵੀ ਨਹੀਂ ਆਉਣੇ, ਆ ਵੀ ਨਹੀਂ ਆਉਣਗੇ।
ਇਹਨਾਂ ਨੂੰ ਵੀ ਨਹੀਂ ਲੋੜ। ਅੱਛਾ, ਉਹ ਡਰੇਨ ਤੇ ਫੌਜੀ ਖੜ ਜਾਂਦੇ ਆ।
ਡਰੇਨ ਤੇ, ਹਾਂ, ਡਰੇਨ ਤੱਕ।
ਤੇ ਤੁਹਾਡਾ ਕਿੰਨੇ ਕੰਮ ਖਰਾਬ ਹੁੰਦਾ ਕੋਈ? 5 ਵਜੇ ਤੁਸੀਂ ਬਾਹਰ ਆਉਣਾ ਆਪਦਾ ਕੰਮ ਛੱਡ ਕੇ?
5 ਵਜੇ, ਹਾਂ।
ਟਰੈਕਟਰ ਲਿਜਾਓ, ਜੋ ਮਰਜ਼ੀ।
ਜੋ ਮਰਜ਼ੀ, ਹਾਂ।
ਚੈਕਿੰਗ ਹੁੰਦੀ ਹੈ?
ਚੈਕਿੰਗ ਹੁੰਦੀ ਫੁੱਲ, ਹਾਂ।
ਫੁੱਲ?
ਹਾਂਜੀ।
ਤੇ ਜਿਹੜੀ ਤੁਹਾਡੀ ਜ਼ਮੀਨ ਆ ਬਾਈ ਤਾਰੋਂ ਪਾਰ, ਉਹਦਾ ਕੋਈ ਲਾਏ ਵੇਚ ਹੁੰਦੀ ਹੈ?
ਹਾਂਜੀ।
ਜਿਵੇਂ ਤੁਸੀਂ ਆਪ ਤੁਹਾਨੂੰ ਲੋੜ ਹੈ, ਮੰਨ ਲਓ ਤੁਸੀਂ ਵੇਚਣੀ ਹੈ ਜਾਂ ਗਹਿਣੇ ਕਰਨੀ ਹੈ?
ਹਾਂ, ਹਾਂ, ਉਹ ਚੱਕਰ ਚ।
ਉਹਦੀ ਰਜਿਸਟਰੀ ਵਗੈਰਾ ਉਵੇਂ ਹੀ ਸੇਮ ਹੀ ਆ?
ਉਵੇਂ, ਉਵੇਂ ਜਿਵੇਂ ਆ ਮਗਰੇ ਨਾ, ਉਵੇਂ ਹੀ ਆ ਬਸ।
ਉਹਦਾ ਜਿਹੜਾ ਕੋਈ ਲਿਮਟ ਵਗੈਰਾ, ਲੋਨ ਵਗੈਰਾ ਸਾਰਾ?
ਜੋ ਮਰਜ਼ੀ ਲਓ, ਹਾਂ, ਕੋਈ ਚੱਕਰ ਨਹੀਂ।
ਕੀਮਤ ਉਹਦੀ ਇਹਦੇ ਬਰਾਬਰ ਹੀ ਹੈ?
ਨਹੀਂ, ਕੀਮਤ ਨਹੀਂ ਬਰਾਬਰ, ਕੀਮਤ ਦਾ ਫਰਕ ਹੈ।
ਨਹੀਂ ਬਰਾਬਰ, ਉਹਦਾ ਕੀ ਕਾਰਨ ਹੈ?
उसका 11-12 ਲੱਖ है, इधर महंगा।
ਅੱਛਾ, ਉਹਦਾ 11-12 ਲੱਖ ਹੀ ਆ।
ਹਾਂ।
ਉਹਦੀ ਇਹ ਤਕਲੀਫ ਕਰਕੇ ਵੀ ਵੀ ਪੁੱਛ ਕੇ ਜਾਣਾ ਪੈਂਦਾ, ਆਪਦੀ ਮਰਜ਼ੀ ਨਾਲ ਨਹੀਂ ਜਾ ਸਕਦੇ।
ਹਾਂ, ਬਸ। ਹਾਂ।
ਤੁਹਾਡੇ ਵੀਰੇ ਫਿਰ ਜਿਹੜੇ ਪਰਲੇ, ਇਹ ਜਿਹੜੀ ਤਾਰ ਆ ਦਿਸ ਰਹੀ ਆ, ਮਾੜਾ ਜ਼ੂਮ ਕਰਕੇ ਦਿਖਾ ਦੇ। ਇਹੀ ਇੱਕ ਤਾਰ ਹੈ, ਪਰ ਇਹ Pakistan ਦੀ ਅਲੱਗ ਤਾਰ ਹੈ ਕਿ ਇੱਕੋ ਹੀ ਤਾਰ ਹੈ?
ਨਹੀਂ ਸਰ, Pakistan ਦੀ ਹੈਗੀ ਨਹੀਂ।
ਇੱਕੋ ਹੀ ਤਾਰ ਹੈ?
ਇੱਕ ਹੀ ਆਪਣੀ ਹੈ ਬਸ ਇੰਡੀਆ ਦੀ।
ਅੱਛਾ, Pakistan ਦੀ ਕੋਈ ਤਾਰ ਨਹੀਂ।
Pakistan ਦੀ ਤਾਰ।
ਜਿਹੜੇ ਤੁਹਾਡੇ ਖੇਤ ਆ ਤਾਰੋਂ ਪਾਰ ਹੈ, ਉਧਰ ਫਿਰ Pakistan ਵਾਲੇ ਉਹਨਾਂ ਦੇ ਖੇਤ ਤੁਹਾਡੇ ਖੇਤਾਂ ਨਾਲ ਲੱਗਦੇ ਹੋਣਗੇ?
ਹਾਂਜੀ, ਹਾਂਜੀ। हाँ, वो तो लगता है, जीरो लाइन नहीं जो, जीरो लाइन के नाल ही है नजदीक, इधर मेरा है, उधर उसका है। सिर्फ इस तरह यार।
ਬੋਲ ਚਾਲ ਕਰਦੇ ਫਿਰ ਤੁਹਾਡੇ ਨਾਲ ਉਹ?
ਨਾ ਸਰ, ਸਿਵਲ ਦਾ ਨਹੀਂ ਕਰਦੇ।
ਕਰਦੇ ਨਹੀਂ?
ਨਾ, ਨਾ।
ਬਿਲਕੁਲ ਵੀ?
ਨਾ, ਬਿਲਕੁਲ ਨਹੀਂ।
ਅੱਛਾ, ਕੋਈ ਜਿਵੇਂ ਆਪਾਂ ਖੇਤ ਦੇ ਗਵਾਂਢੀ ਨਾਲ ਚਾਹ ਪਾਣੀ ਦੀ ਗੱਲ?
ਨਾ, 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 ਕੁਛ ਵੀ ਨਹੀਂ।
ਇਹ ਤੁਹਾਡਾ ਫੌਜੀਆਂ ਨੇ ਤੁਹਾਨੂੰ ਕਹਿ ਰੱਖਿਆ ਵੀ ਉਹਨਾਂ ਨੂੰ ਨਹੀਂ ਬੁਲਾਉਣਾ?
ਹਾਂ, ਫੌਜੀ ਹੈ।
ਤੇ ਉਧਰ ਉਹਨਾਂ ਦੀ ਫੌਜ ਵੀ ਹੈ?
ਉਧਰ ਤੇ ਹੈ, ਪਰ ਉਹ ਘੱਟ ਹੀ, ਉਹ ਇੰਨਾ ਨਹੀਂ ਕਰਦੇ ਜ਼ਿਆਦਾ।
ਅੱਛਾ, ਆਪਣੇ ਵਾਲੇ ਦੀ ਸਖਤਾਈ ਜ਼ਿਆਦਾ ਹੈ।
ਆਪੇ ਸਖਤਾਈ ਜ਼ਿਆਦਾ, ਹਾਂ।
ਤੇ ਜਿਹੜੇ ਇੱਥੇ ਮੰਨ ਲਓ ਤੁਹਾਡੇ ਪਿੰਡ ਇੱਥੇ ਬੈਠੇ ਆ, ਹਨਾ?
ਹਾਂਜੀ, ਹਾਂਜੀ।
ਇਹ ਤੁਹਾਨੂੰ ਕੋਈ ਹੋਰ ਤਾਂ ਨਹੀਂ ਕੋਈ ਤਕਲੀਫ ਦਿੰਦੇ?
ਨਾ, ਹੋਰ ਤੇ ਕੋਈ, ਹਾਂ।
ਅੱਛਾ, ਆਪਦੀ ਡਿਊਟੀ ਕਰਦੇ ਆ?
ਆਪਦੀ ਡਿਊਟੀ ਕਰਦੇ।
ਇੱਥੇ ਫੌਜੀ ਆਪਾਂ ਦੇਖਿਆ, ਚਲੋ ਆਪਾਂ ਸੁਰੱਖਿਆ ਕਰਕੇ ਬਾਹਲਾ ਨਹੀਂ ਦਿਖਾ ਸਕਦੇ, ਉਹ ਵੈਸੇ ਅਸੀਂ ਆਪ ਦੇਖ ਕੇ ਆਏ ਸੀ, ਉਹ ਕਹਿੰਦੇ ਕੈਮਰਾ ਚਲਾਉਣਾ ਨਹੀਂ। ਤੇ ਇੱਥੇ ਨਾਲ ਕੁੜੀਆਂ ਦੀ ਵੀ ਡਿਊਟੀ ਹੈ?
ਹਾਂ, ਕੁੜੀਆਂ ਦੀ ਹੈ।
24 ਘੰਟੇ?
24 ਘੰਟੇ ਹੀ ਹੈ ਫਿਰ।
ਅੱਛਾ, ਓਨੀਆਂ ਕੁੜੀਆਂ, ਓਨੇ ਮੁੰਡੇ।
ਹਾਂ, ਓਨੇ।
ਇਹ BSF ਆ ਨਾ?
ਹਾਂਜੀ, ਹਾਂਜੀ।
ਇਹ ਫਿਰ ਐਂ ਗੇੜਾ, ਇਹਦੇ ਨਾਲ ਰਾਹ ਬਣਿਆ ਹੋਇਆ ਨਾ?
ਹਾਂ, ਨਾਲ ਰਸਤਾ।
ਅੱਛਾ, ਐਂ ਗੇੜਾ ਰੱਖਦੇ ਆ?
ਹਾਂ।
ਜਿਵੇਂ ਗਸ਼ਤ ਕਹਿ ਦਈਏ।
ਹਾਂਜੀ, ਹਾਂਜੀ।
ਇਹਨਾਂ ਦਾ ਕੋਈ ਕੋਡ ਵਰਡ ਹੁੰਦਾ ਵੀ ਤੜਕੇ ਨੂੰ ਚੀਜ਼ ਉੱਥੇ ਅੱਗੇ ਫੜਾਉਣੀ, ਅੱਗੇ ਫੜਾਉਣੀ, ਐਂ?
ਹਾਂ।
ਅੱਛਾ, ਇਸ ਤਰ੍ਹਾਂ ਗਸ਼ਤ ਚੱਲਦੀ ਰਹਿੰਦੀ ਹੈ?
ਹਾਂ।
ਪੂਰੀ ਸਖਤਾਈ ਹੈ।
ਜਿਹੜੀ ਜ਼ੀਰੋ ਲਾਈਨ ਨਾ, ਉਹ ਤੇ ਫੱਟਾ ਮਾਰਿਆ ਸੁਹਾਗਾ।
ਹਾਂ।
ਤੇ ਕੋਈ ਪੈਰ ਪੂਰ ਲੱਗੇ ਤੇ ਪਤਾ ਲੱਗੇ।
ਅੱਛਾ, ਜ਼ੀਰੋ ਲਾਈਨ ਤੇ ਸੁਹਾਗਾ ਮਾਰ ਕੇ?
ਸੁਹਾਗਾ ਮਾਰਿਆ ਬਿਲਕੁਲ, ਵਾਹ ਕੇ ਨਾ ਪੈਲੀ।
ਹਾਂ।
ਸੁਹਾਗਾ ਮਾਰ ਦਿੰਦੇ ਆ। ਜੇ ਕੋਈ ਇੱਧਰ ਆਊ ਆਪਣੇ, ਹਾਂ, ਤੇ ਉਹ ਪੈਰ ਲੱਗੇਗਾ ਇਸ ਤਰ੍ਹਾਂ।
ਅੱਛਾ।
ਹਾਂ।
ਤੇਰੇ ਖੇਤ ਤੋਂ ਅੱਗੇ?
ਨਾ, ਜ਼ੀਰੋ ਲਾਈਨ ਹੈ ਜੀ ਉਹ, ਇਹ ਅੱਜ ਉਹ ਮੈਂ ਤਾਂ ਉੱਪਰ ਹੀ ਆ ਬਿਲਕੁਲ ਹੀ ਤੇ।
ਨਹੀਂ, ਨਹੀਂ, ਤੇ ਜਿਹੜੀ ਜ਼ੀਰੋ ਲਾਈਨ ਹੈ। ਅੱਛਾ, ਤੇਰੇ, ਨਹੀਂ, ਨਹੀਂ, ਤੇਰਾ ਜਿਹੜੀ ਜ਼ੀਰੋ ਲਾਈਨ ਹੈ ਖੇਤ ਦੇ ਤੇਰੇ ਉਰਲੇ ਪਾਸੇ ਹੈ ਕਿ ਪਰਲੇ ਪਾਸੇ?
ਨਹੀਂ, ਉਰਲੇ ਬੰਨੇ।
ਉਰਲੇ ਬੰਨੇ?
ਹਾਂ, ਉਰਲੇ ਬੰਨੇ।
ਤੇ ਜਿਵੇਂ ਤੁਸੀਂ ਜਾਂਦੇ ਹੋ?
ਹਾਂ, ਜਾਂਦੇ।
ਉਹ ਤੁਸੀਂ ਤਾਂ ਰਸਤੇ ਵਿੱਚ ਹੀ ਲੰਘਦੇ।
ਰਸਤੇ ਲੱਗਣਾ, ਹਾਂ।
ਅੱਛਾ, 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 ਅੱਛਾ। ਜਿਹੜੀ ਜ਼ੀਰੋ ਲਾਈਨ ਆ ਉਰਲੇ ਪਾਸੇ ਗੇਟ ਕੋਲੇ ਆ?
ਹਾਂ, ਹਾਂ, ਹਾਂ। ਉਹ ਅੱਗੇ ਕਰਕੇ ਨਾ, ਇਹ ਇੱਕ ਆਪਣਾ ਰਸਤਾ, ਇਹ ਰਸਤਾ ਆਪਣਾ ਨਾ, ਤੇ ਉਸਕਾ ਇੱਧਰ ਲਾਗੇ।
ਅੱਛਾ।
Pakistan ਦਾ, ਹਾਂਜੀ।
ਠੀਕ ਆ, ਉੱਥੇ ਐ ਸੁਹਾਗਾ ਮਾਰ ਕੇ ਰੱਖਦੇ ਆ ਵੀ।
ਹਾਂ, ਸੁਹਾਗਾ ਮਾਰਦੇ ਵੀ ਪੈਰ ਪੂਰ ਲੱਗੂ ਜੇ ਕੋਈ।
ਤੁਹਾਡੀ ਉਮਰ ਕਿੰਨੀ ਹੋ ਗਈ?
ਮੇਰੀ 40 ਸਾਲ ਹੋ ਗਏ।
40 ਸਾਲਾਂ ਦੇ ਵਿੱਚ ਕੋਈ ਏਦਾਂ ਦੀ ਕੋਈ ਵਾਰਦਾਤ ਇੱਥੇ ਦੇਖੀ ਹੋਵੇ, ਕੋਈ ਬੰਦਾ ਟੱਪਿਆ ਹੋਵੇ ਜਾਂ ਆ ਗਿਆ ਹੋਵੇ, ਕੋਈ ਏਦਾਂ ਦੀ ਗੱਲਬਾਤ ਸੁਣੀ ਹੈ?
ਨਹੀਂ ਸਰ, ਉਹ ਤੇ ਹੁੰਦਾ ਰਿਹਾ ਇਹੋ ਜਿਹਾ ਕੰਮ, ਬਲੈਕ ਬਲੂਕ ਬੋਲਦੇ ਰਾਤ।
ਹੁੰਦੀ ਰਹੀ?
ਹਾਂ, ਰਾਤ ਹੁੰਦੀ ਹੈ।
ਪਰ ਹੁਣ ਸਖਤਾਈ ਹੈ?
ਹੁਣ ਨਹੀਂ, ਹੁਣ ਤਾਂ ਡਰੋਨ ਆਤਾ ਤੇ।
ਇਹ ਜ਼ਿਆਦਾ ਸਖਤਾਈ ਕਦੋਂ ਦੀ ਤੁਸੀਂ ਦੇਖੀ ਹੈ?
ਜ਼ਿਆਦਾ ਤਾਂ 2 ਸਾਲ। ਨਾ, ਇਹ ਸਾਲ ਹੀ ਹੋਇਆ ਜ਼ਿਆਦਾ ਕਿ ਡਰੋਨ ਡਰਾਉਣ ਆਉਣਾ।
ਜ਼ਿਆਦਾ ਡਰੋਨ ਡਰਾਨ ਜਿਹੜਾ ਸਿਸਟਮ ਹੋਇਆ।
ਹਾਂਜੀ, ਹਾਂਜੀ।
ਅੱਛਾ, ਇੱਕ ਤੁਹਾਡੇ ਇੱਥੇ ਸਰਬਜੀਤ ਲੰਘ ਗਿਆ ਸੀਗਾ, ਤੁਹਾਡੇ ਇੱਥੇ ਭਿੱਖੀਵਿੰਡ ਦਾ ਹੀ ਸੀ ਨਾ?
ਹਾਂਜੀ, ਉਹ ਹਾਂਜੀ, ਪਿਆ ਤੇ।
ਬੜਾ ਰੌਲਾ ਪਿਆ ਸੀ। ਉਹ ਕਿਵੇਂ ਲੰਘ ਗਿਆ ਸੀ? ਉੱਧਰ ਸ਼ਰਾਬ ਸ਼ਰੂਬ ਪੀ ਕੇ ਚਲਾ ਗਿਆ ਸੀ?
ਹਾਂ, ਇਹ ਕੋਈ ਤਾਂ ਦੱਸਦੇ।
ਉਦੋਂ ਇਹ ਤਾਰ ਤੂਰ ਲੱਗੀ ਨਹੀਂ ਸੀ?
ਹਾਂ, ਉਦੋਂ ਤਾਰ ਮੇਰੇ ਹਿਸਾਬ ਨਾਲ ਕਿੰਨੇ ਦੀ ਗੱਲ ਹੈ ਉਹ?
ਪੁਰਾਣੀ ਗੱਲ ਆ, ਉਹ ਤਾਂ ਹੋਊਗੀ 20-25 ਸਾਲ ਪੁਰਾਣੀ ਮੇਰੇ ਹਿਸਾਬ ਨਾਲ।
25 ਸਾਲ? ਇਹ ਲੱਗੀ 90 ਚ।
ਅੱਛਾ, 90 ਚ ਲੱਗੀ। ਉਹ 90-90 ਦੇ ਦਿਨਾਂ ਚ ਹੀ ਸ਼ਾਇਦ, ਸ਼ਾਇਦ।
ਹਾਂ, ਬਸ।
ਅੱਛਾ, ਪਹਿਲਾਂ ਹੈ ਨਹੀਂ ਸੀ?
ਨਾ, ਪਹਿਲਾਂ ਨਹੀਂ ਸੀ ਤਾਰ।
ਫੌਜੀ ਸੀਗੇ?
ਫੌਜੀ ਠੀਕ ਥਾ।
ਫੌਜੀ ਸੀਗੇ, ਤਾਰ 90 ਚ ਲੱਗੀ ਆ।
ਹਾਂ, ਤਾਰ 90 ਚ, ਹਾਂਜੀ।
ਉਦੋਂ ਪਹਿਲਾਂ ਤੁਹਾਡਾ ਖੇਤ ਜਾਣਾ ਤੁਹਾਡਾ ਸੌਖਾ ਸੀ?
ਉਦੋਂ ਸੌਖਾ ਹੀ ਸੀ, ਹਾਂ ਜੀ। ਹਾਂ।
ਹੁਣ ਕੰਮ ਇਹ ਬਈ ਤੁਹਾਡੀ ਰੋਟੀ ਵੀ ਚੈੱਕ ਕਰਦੇ ਆ ਇਹ?
ਹੁਣ ਤਾਂ ਔਖਾ ਹੀ ਆ, ਆਪਾਂ ਗੇਟ। ਹਾਂਜੀ, ਰੋਟੀ ਚੈੱਕ ਕਰਦੇ।
ਰੋਟੀ ਚੈੱਕ ਕਰਦੇ ਆ, ਤੁਹਾਡੇ ਕੋਲ ਜੋ ਰੇਹ ਸਪਰੇਅ ਸਾਰਾ ਕੁਝ
ਸਭ ਕੁਝ ਚੈੱਕ ਹੋਣਾ ਹੁਣ ਸਾਰਾ ਜੀ। ਅੱਛਾ। ਆਹ ਦੇਖ ਲਓ, ਬੋਤਲ ਖੜੀ ਹੈ ਮੈਂ। ਹਾਂ। ਆ ਵੇਖ, ਆ ਗਈ ਨਾ ਵਾਪਸ। ਉੱਥੇ ਨਹੀਂ ਆਉਣਾ ਛੱਡ ਕੇ।
ਅੱਛਾ, ਇਹ ਬੋਤਲ ਤੂੰ ਬਾਬੇ ਦੇ ਪਾਣੀ ਪਾਉਣ ਗਿਆ ਸੀ?
ਹਾਂ।
ਇਹ ਤੈਨੂੰ ਜਾਂਦੇ ਨੂੰ ਕਿਹਾ ਸੀ ਬਾਈ ਖਾਲੀ ਆਪਦੀ ਲੈ ਕੇ ਆਈਂ।
ਲੈ ਕੇ ਆਈਂ, ਹਾਂ।
ਠੀਕ ਹੈ।
ਛੱਡ ਕੇ ਨਹੀਂ ਆਉਣੀ ਉੱਥੇ।
ਅੱਛਾ, ਦਿਨ ਦਿਨ ਚ ਜਦੋਂ ਮਰਜ਼ੀ, ਜਿੰਨੇ ਵਾਰੀ ਮਰਜ਼ੀ ਜਾਓ ਆਓ। ਤੁਹਾਡਾ ਆਹ ਬਣਿਆ ਹੋਇਆ ਕਾਰਡ ਜਿਹਾ ਦਿਖਾਇਓ। ਚਲ ਆਪਾਂ ਊਂ ਖੋਲ੍ਹ ਕੇ ਨਹੀਂ ਦਿਖਾਉਂਦੇ। ਆਹ ਬਾਈ ਦਾ ਪਾਸ ਬਣਿਆ ਹੋਇਆ, ਆਹ ਬਣਿਆ ਹੋਇਆ ਪਾਸ, ਹਨਾ?
ਹਾਂਜੀ, ਹਾਂਜੀ।
ਤੇ ਇਹ ਕਿੰਨੇ ਟਾਈਮ ਬਾਅਦ ਫਿਰ ਰਿਨਿਊ ਕਰਾਉਣਾ ਪੈਂਦਾ?
ਇਹ ਬਣਿਆ 4 ਸਾਲਾਂ ਦਾ।
4 ਸਾਲਾਂ ਦਾ ਬਣਿਆ।
ਹਾਂ,
ਤੁਹਾਡੇ ਫੈਮਿਲੀ ਚੋਂ ਇਕੱਲੇ ਦਾ ਬਣਿਆ ਕਿ ਸਾਰਿਆਂ ਦਾ ਬਣਿਆ?
ਨਹੀਂ, ਸਾਰਿਆਂ ਦਾ ਹੀ ਹੈ, ਮੇਰੇ ਭਰਾ ਦਾ ਵੀ ਹੈ। ਹਾਂਜੀ, ਦੂਜੇ ਦਾ।
ਭਰਾ, ਪਿਓ, ਬੱਚੇ, ਜੋ ਮਰਜ਼ੀ।
ਹਾਂ, ਜਿਹੜਾ ਮਰਜ਼ੀ ਬਣਾਓ, ਕਾਰਡ ਦਾ ਨਹੀਂ ਕੋਈ ਚੱਕਰ।
ਕਾਰਡ ਦਾ ਕੋਈ ਦਿੱਕਤ, ਆਪਦੇ ਪ੍ਰੂਫ ਦਿਓ ਤੇ ਬਣਾਓ।
ਹਾਂ, ਪ੍ਰੂਫ ਤੇ ਬਣਾ ਜੀ।
ਠੀਕ ਹੈ। ਹੋਰ ਤੁਹਾਨੂੰ border ਏਰੀਆ ਨੂੰ ਕੋਈ ਦੁੱਖ ਤਕਲੀਫ?
ਹੋਰ ਤਾਂ ਠੀਕ ਹੈ ਸਰ।
ਕਿਸੇ ਤਰ੍ਹਾਂ ਦੀ ਕੋਈ?
ਸਰਕਾਰ ਸੁਣਦੀ ਹੈ ਗੱਲਬਾਤ ਤੁਹਾਡੀ?
ਹਾਂਜੀ।
ਸਰਕਾਰ ਸੁਣਦੀ ਹੈ ਗੱਲਬਾਤ?
ਹਾਂ, ਸੁਣਦੀ ਤਾਂ ਹੈ, ਠੀਕ ਹੈ।
ਪੰਜਾਬ ਸਰਕਾਰ?
ਹਾਂਜੀ, ਹਾਂਜੀ।
ਠੀਕ। ਤੁਹਾਡੇ ਜ਼ਮੀਨ, ਖੇਤੀ ਬਹੁਤ ਗੱਡ ਕੇ ਕਰਦੇ।
ਇੱਕ ਸਾਲ ਮੁਸ਼ਕਲ ਆਏ। ਜਦੋਂ ਸਾਡੇ ਝੋਨਾ ਹੁੰਦਾ ਨਾ ਇੱਥੇ, ਸੂਰ ਬਹੁਤ ਪੈਂਦਾ।
ਜੰਗਲੀ ਸੂਰ?
ਇਹ ਸਾਨੂੰ ਤਾਰ ਨਹੀਂ ਲਾਉਣ ਦਿੰਦੇ, ਜੰਗਲੀ ਸੂਰ ਡੰਡ ਬਹੁਤ ਲਾਉਂਦੇ ਆ।
ਕਿੱਧਰ ਨਹੀਂ, ਇੱਥੇ ਕਿਤੇ ਨਹੀਂ ਲਾਉਣ ਦਿੰਦੇ ਤਾਰ?
ਨਹੀਂ, ਤਾਰ ਨਹੀਂ ਲਾਉਣ ਦਿੰਦੇ। ਉੱਧਰ ਤਾਰ ਲੱਗਣੀ ਹੈ ਫਿਰ ਆਪਣੇ ਕਰੰਟ ਵਾਲੀ, ਤੇ ਉਹ ਜਦੋਂ ਡਰਦੇ ਆ ਫਿਰ ਭੱਜ ਜਾਂਦੇ ਆ।
ਅੱਛਾ, ਅੱਛਾ, ਇਹ ਲਾਉਣ ਨਹੀਂ ਦਿੰਦੇ ਫੌਜੀ?
ਹਾਂ, ਨੁਕਸਾਨ ਬਹੁਤ ਕਰਦੇ ਸਾਡਾ ਉੱਧਰ।
ਅੱਛਾ, ਅੱਛਾ।
ਝੋਨੇ ਦਾ।
ਬਾਈ ਕਹਿੰਦਾ ਜੰਗਲੀ ਸੂਰ ਸਾਡਾ ਨੁਕਸਾਨ ਕਰਦੇ ਆ, ਫੌਜੀ ਸਾਨੂੰ ਤਾਰ ਨਹੀਂ ਲਾਉਣ ਦਿੰਦੇ ਕਰੰਟ ਵਾਲੀ।
ਕਰੰਟ ਵਾਲੀ, ਹਾਂਜੀ।
ਤੇ ਕਰੰਟ ਵਾਲੀ ਤੋਂ ਉਹ ਭੱਜ ਜਾਂਦੇ ਆ, ਊਂ ਉਹ ਲੋਟ ਨਹੀਂ ਆਉਂਦੇ, ਬਹੁਤ ਭੈੜੇ ਹੁੰਦੇ ਨਾ।
ਹਾਂ, ਇੱਕ ਦੋ ਆਏਗਾ, ਬਾਅਦ ਨੂੰ ਪਤਾ ਲੱਗ ਜਾਂਦਾ, ਉਹ ਭੱਜ ਜਾਂਦੇ, ਆਉਂਦੇ ਨਹੀਂ ਮੁੜ ਕੇ ਬਾਅਦ 'ਚ। ਹਾਂ।
ਠੀਕ ਹੈ।
ਇਹ ਮੁਸ਼ਕਲ ਹੈ ਜ਼ਰੂਰ।
ਤੁਹਾਡੇ ਬਾਈ ਇੱਥੇ Pakistan ਦੇ ਕਹਿੰਦੇ, ਮੈਂ ਇਹ ਸੁਣੀ ਹੈ ਗੱਲ ਵੀ ਜੇ ਕੋਈ ਉੱਥੋਂ ਮੰਨ ਲਓ ਕੋਈ ਅਨਾਊਂਸਮੈਂਟ ਹੁੰਦੀ ਹੈ, ਤੁਹਾਡੇ ਇੱਥੇ ਸੁਣਦੀ ਹੈ?
ਹਾਂ, ਸੁਣੇਗੀ, ਉਹ ਤਾਂ ਕੋਈ ਗੱਲ ਹੀ ਨਹੀਂ।
ਕਹਿੰਦੇ ਜੇ ਮੰਨ ਲਓ ਇੱਧਰ ਨੂੰ ਮਾੜਾ ਚੱਕੋ, ਕਹਿੰਦੇ ਜੇ ਮੰਨ ਲਓ ਸਬਜ਼ੀ ਵੇਚਣ ਵਾਲੇ ਆਉਂਦੇ ਆ ਉੱਥੇ ਭਾਈ, ਕਹਿੰਦੇ ਉਹ ਵੀ ਸੁਣਦੇ?
ਇੱਥੇ ਆਵਾਜ਼ ਆਉਂਦੀ, ਹਾਂ, ਫੁੱਲ।
ਸੁਣਦੇ ਆ?
ਹਾਂਜੀ।
ਇੱਧਰ ਨਾਲ ਪਿੰਡ ਕਿਹੜਾ, ਜਾਮਣ ਆ ਗਿਆ?
ਜਾਮਣ, ਜਾਮਣ ਜੀ।
ਜਾਮਣ ਪਿੰਡ।
ਹਾਂਜੀ, ਹਾਂਜੀ।
ਠੀਕ ਆ। ਬੰਦੇ ਜਿਹੜੇ ਸਾਡੇ border ਨਾਲ ਤੁਸੀਂ ਦੇਖਦੇ ਹੋ ਖੇਤੀਬਾੜੀ ਵਾਲੇ ਉੱਥੇ ਖੇਤ ਆ, ਉਹ ਤਾਂ ਆਪਣੇ ਵਰਗੇ ਪਹਿਰਾਵਾ?
ਹਾਂਜੀ। ਹਾਂ, ਉਹ ਤੇ ਆਪਣਾ ਹੀ ਹੈ।
ਆਹੀ ਬੋਲੀ?
ਹਾਂ, ਇਹੀ ਬੋਲੀ, ਪੰਜਾਬੀ ਬਿਲਕੁਲ। ਹਾਂਜੀ।
ਅੱਛਾ, ਉੱਥੇ ਸਬਜ਼ੀਆਂ ਵਾਲੇ ਆਉਂਦੇ ਆ ਕੋਈ, ਇੱਥੇ ਸੁਣਦੇ ਆ?
ਹਾਂ, ਸੁਣਦਾ ਆਵਾਜ਼।
ਵੀ ਆਲੂ ਆਹ ਰੇਟ ਆ ਭਾਈ, ਹੈਂ?
ਹਾਂਜੀ, ਹਾਂਜੀ। ਅੱਜ ਹੀ ਦੇਖੋ ਜੀ, ਹਾਂ, ਅੱਜ।
ਫਰਕ ਹੁੰਦਾ ਰੇਟ ਦਾ?
ਰੇਟ ਦਾ ਥੋੜ੍ਹਾ ਪਤਾ ਹੀ ਹੈ, 5, 10 ਰੁਪਈਆਂ ਦਾ ਹੀ।
ਥੋੜ੍ਹਾ ਹੋਣਾ ਜ਼ਿਆਦੇ ਆ ਉਹਨਾਂ ਦਾ।
ਹਾਂ, ਉਹ ਤਾਂ ਜ਼ਿਆਦਾ, ਹਾਂ।
ਮਹਿੰਗਾਈ ਜ਼ਿਆਦੇ ਆ?
ਹਾਂਜੀ, ਮਹਿੰਗਾਈ ਹੈ ਜ਼ਿਆਦਾ।
ਹਾਂ, ਠੀਕ ਹੈ।
ਹਾਂਜੀ।
ਤੇ ਚਲੋ ਠੀਕ ਹੈ, ਧੰਨਵਾਦ ਜੀ। ਇੱਕ ਸੋਹਣੇ ਸਾਹ ਦੀ ਬਾਬੇ ਦੀ ਜਗ੍ਹਾ ਉੱਥੋਂ ਵੀ ਦੀਂਹਦਾ border ਹੈ ਨਾ?
ਹਾਂਜੀ, ਉਹ ਉੱਧਰ ਹੈ, ਹਾਂ। ਉੱਥੋਂ ਆ ਨਜ਼ਦੀਕ ਹੈ।
ਅੱਛਾ, ਇੱਕ ਨਹਿਰ ਕਿਹੜੀ ਹੈ ਇੱਥੇ, ਜਿਹੜੀ ਨਹਿਰ ਆ ਜਿਹਦੇ ਵਿੱਚ ਕਹਿੰਦੇ 47 ਦੀ ਵੰਡ ਵੇਲੇ ਲਾਸ਼ਾਂ ਹੀ ਲਾਸ਼ਾਂ ਜਾਂਦੀਆਂ ਸੀ?
ਉਹ ਤੇ ਆ ਇਹਨਾਂ ਬਣਾ ਲਈ ਹੈ, ਜ਼ਮੀਨ ਬਣ ਗਈ ਹੈ ਨਾ, ਇਹ ਅੱਗੇ ਜਾਂਦੀ ਨਾ।
ਉੱਥੇ ਬਾਬਾ ਸੋਹਣੇ ਸਾਹ ਦੇ ਉੱਥੋਂ ਦਿਸਦੀ ਆ?
ਨਾ, ਨਾ, ਇਹ ਨਾ ਦੇਖੋ, ਆਹ ਨਾਲ ਇਹਨਾਂ ਜ਼ਮੀਨ ਬਣਾ ਕੇ ਦਿੱਤੀ ਹੁਣ।
ਅੱਛਾ, ਜ਼ਮੀਨ ਬਣਾ ਕੇ ਅੱਛਾ, ਉਹ ਕਹਿੰਦੇ ਨਹਿਰ ਉਹ ਰਾਵੀ ਚੋਂ ਨਿਕਲਦੀ ਸੀ।
ਪੈਲੀ ਬਣ ਗਈ ਹੁਣ। ਹਾਂਜੀ, ਉਹੀ ਨਹਿਰ, ਹਾਂ।
ਤੇ ਉਹ ਕਹਿੰਦੇ ਵੰਡ ਵੇਲੇ ਲਾਸ਼ਾਂ ਦੀ ਭਰੀ ਤੇ ਲਾਲ ਲਾਲ ਆਉਂਦੀ ਸੀ।
ਹਾਂ, ਏਦਾਂ ਦੱਸਦੇ ਆ। ਮੁੜ ਕੇ ਨਹਿਰ 'ਚ ਪਾਣੀ ਬੰਦ ਕਰਤਾ ਜੇ ਬਾਅਦ 'ਚ।
ਪਾਣੀ ਬੰਦ ਕਰਤਾ, Pakistan ਨੇ ਬੰਦ ਕੀਤਾ ਨਾ?
ਹਾਂਜੀ, ਹਾਂਜੀ।
ਠੀਕ ਆ, ਚਲੋ, ਇਹ ਸੀ ਬਾਈ ਜੀ, ਹੈਂ?
ਦਿਹਾੜੀਦਾਰ ਕਿਵੇਂ ਲੈ ਕੇ ਜਾਂਦਾ ਬੰਦਾ?
ਹਾਂ, ਜੇ ਤੈਨੂੰ ਲੇਬਰ ਦੀ ਲੋੜ ਹੈ ਮੰਨ ਲਓ।
ਤੇ ਫਿਰ ਇੱਕ ਲੈ ਕੇ ਪਰਚੀ ਤੇ ਮੋਹਰ ਲਵਾ ਕੇ ਸਰਪੰਚ ਤੋਂ, ਜ਼ਿੰਮੇਵਾਰੀ ਮੇਰੀ ਹੋਊ।
ਅੱਛਾ, ਜ਼ਿੰਮੇਵਾਰੀ ਤੇਰੀ।
ਹਾਂ, ਜਿਹੜਾ ਕਿਸਾਨ ਆ ਉਹ।
ਅੱਛਾ, ਜੇ ਤੂੰ ਮੈਨੂੰ ਲੈ ਕੇ ਜਾਣਾ, ਹਾਂ, ਤੂੰ ਆਪਦੀ ਜ਼ਿੰਮੇਵਾਰੀ ਤੇ ਲਿਜਾ ਸਕਦਾ।
ਸਰਪੰਚ ਦੀ ਮੋਹਰ ਲਵਾ ਕੇ।
ਸਰਪੰਚ ਦੀ ਮੋਹਰ ਲਵਾ ਕੇ, ਸਰਪੰਚ ਮੈਨੂੰ ਜਾਣਦਾ ਹੋਵੇ।
ਹਾਂ, ਹਾਂ, ਪਰਚੀ ਤੇ।
ਤੇਰੀ ਤੇ ਸਰਪੰਚ ਦੀ ਦੋਨਾਂ ਦੀ ਜ਼ਿੰਮੇਵਾਰੀ ਹੋ ਗਈ। ਸਰਪੰਚ ਤੇ ਇਹ ਗਵਾਹੀ ਹੋ ਗਈ ਭਾਈ ਮੈਂ ਜਾਣਦਾ ਇਹਨੂੰ।
ਹਾਂਜੀ, ਹਾਂਜੀ।
ਮੇਰੇ ਪਿੰਡ ਦਾ ਜਾਂ ਜੋ ਵੀ ਆ।
ਹਾਂ।
ਤੇ ਤੇਰੇ ਆ ਕਾਰਡ ਦੀ ਜ਼ਿੰਮੇਵਾਰੀ।
ਮੇਰੀ ਇਹ ਵੀ ਜੇ ਭੱਜ ਗਿਆ ਫਿਰ ਮੈਨੂੰ ਰੇਟਾ ਉਧਰ ਨੂੰ।
ਕਦੇ ਹੋਇਆ ਤੁਹਾਡੇ ਪਿੰਡ ਇਹ?
ਨਹੀਂ, ਅਜੇ ਤੱਕ ਤਾਂ ਬਚਾਅ ਰਿਹਾ ਵਾ।
ਤੁਹਾਡੇ ਪਿੰਡ ਕਦੇ ਕਿਸੇ ਨਾਲ ਹੋਇਆ ਏਦਾਂ?
ਨਹੀਂ, ਏਦਾਂ ਨਹੀਂ ਕਿਸੇ ਤਰ੍ਹਾਂ ਹੋਇਆ।
ਏਦਾਂ ਨਹੀਂ।
ਅਜੇ ਤੱਕ ਨਹੀਂ ਹੋਇਆ।
ਅੱਛਾ।
ਹਾਂਜੀ।
ਤੇ ਲੋਕ ਡਰਦੇ ਤਾਂ ਨਹੀਂ ਬਾਹਲਾ ਫੌਜੀਆਂ ਤੋਂ?
ਨਹੀਂ, ਡਰਨਾ ਕਹਿੰਦਾ।
ਵਧੀਆ ਤੁਹਾਡੇ ਨਾਲ ਪਿਆਰ ਨਾਲ ਰਹਿੰਦੇ ਆ?
ਹਾਂਜੀ, ਹਾਂਜੀ।
ਰੋਟੀ ਪਾਣੀ ਲੋੜ ਹੋਵੇ ਕਰ ਲੈਂਦੇ ਸਾਂਝਾ?
ਨਾ, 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 ਰੋਟੀ ਪਾਣੀ ਨਹੀਂ ਕਰਨਾ, ਕੂਣਾ ਵੀ ਨਹੀਂ ਗਾ।
ਅੱਛਾ।
ਨਾ, ਨਾ, ਨਾ।
ਠੀਕ ਹੈ।
ਹਾਂ, ਇਹ ਫੌਜ ਵਾਲੇ ਆਪ ਆ ਕੂ ਪੈਣ, ਮਤਲਬ ਨਾਲ। ਅਸੀਂ ਸਿਵਲ ਨਹੀਂ।
ਠੀਕ ਹੈ।
ਹਾਂਜੀ।
ਤੇ ਇਹ ਕੁੜੀਆਂ ਦੇ ਵਿਚਾਰਿਆਂ ਦੇ ਇੱਥੇ ਰਹਿਣ ਨੂੰ ਸਾਰਾ ਸਿਸਟਮ ਬਣਿਆ ਹੋਇਆ?
ਉਹ ਅਲੱਗ ਬਣਾਤਾ ਨਾ।
ਅੱਛਾ, ਜਦੋਂ ਡਿਊਟੀ ਹੁੰਦੀ ਆ ਉਦੋਂ ਕਰਦੀਆਂ।
ਹਾਂ, ਹਾਂ।
ਠੀਕ ਹੈ, ਠੀਕ ਹੈ।
ਮਿੱਤਰੋ, ਨਹਿਰ ਦੇ ਉੱਤੇ ਜਿਹੜੇ ਆ ਗੇਟ ਵਾਲ ਜਿਹੇ ਲੱਗੇ ਹੁੰਦੇ ਆ, ਅਸੀਂ ਉਹਨਾਂ ਦੇ ਉੱਤੇ ਖੜ੍ਹੇ ਆ। ਤੇ ਆਹ ਦੇਖੋ, ਇੱਧਰ ਬਾਈ ਖੇਤਾਂ 'ਚ ਕੰਮ ਕਰੀ ਜਾਂਦੇ ਆ ਤੇ ਉਹ ਆ ਗਈ ਤਾਰ ਨਾਲ, ਹਨਾ। ਤੇ ਆਹ ਜਿਹੜੀ ਨਹਿਰ ਹੈ, ਇਹਦਾ ਨਾਂ ਤਾਂ ਮੈਨੂੰ ਆਉਂਦਾ ਨਹੀਂ, ਕਲੱਲਾ ਜਿਹਾ। ਇਹ ਕਹਿੰਦੇ ਰਾਵੀ ਚੋਂ ਨਿਕਲਦੀ ਸੀਗੀ ਤੇ ਹੁਣ Pakistan ਨੇ ਬੰਦ ਕਰਤੀ ਸੀ। ਤੇ ਇੱਥੋਂ ਦੇ ਲੋਕ ਦੱਸਦੇ ਆ ਇਸ ਪਿੰਡ ਦੇ, ਕਹਿੰਦੇ 47 ਦੀ ਵੰਡ ਵੇਲੇ ਇਹਦੇ ਵਿੱਚ ਵਾਧੂ ਲਾਸ਼ਾਂ ਆਉਂਦੀਆਂ ਸੀ ਤੇ ਇਹਦਾ ਰੰਗ ਲਾਲ ਰੱਤਾ ਸੀਗਾ, ਵੀ ਇੰਨੀਆਂ ਕੁ ਇਹਦੇ ਵਿੱਚ ਲਾਸ਼ਾਂ ਆਈਆਂ। ਇਹਨਾਂ ਦੇ ਦੱਸਣ ਮੁਤਾਬਕ ਰਾਵੀ ਦੇ ਵਿੱਚੋਂ ਇਹ ਨਹਿਰ ਨਿਕਲਦੀ ਸੀਗੀ ਤੇ ਹੁਣ ਇਹ Pakistan ਨੇ ਬੰਦ ਕਰਤੀ। ਤੇ ਇੱਥੋਂ Pakistan ਦੇ ਪਿੰਡ ਵੀ ਕਈ ਥਾਵਾਂ ਤੋਂ ਦਿਸਦੇ ਆਗੇ ਪਰੇ। ਤੇ ਇੱਧਰ ਆ ਗਿਆ ਪਿੰਡ ਡੱਲ। ਤੇ ਆਹ ਕੀ ਬਣਿਆ ਹੋਇਆ? ਫੌਜ ਵਾਲਿਆਂ ਦਾ ਬਣਿਆ?
ਹਾਂ ਜੀ, ਉਹ ਫੌਜ ਵਾਲਿਆਂ ਦਾ।
ਫੌਜ ਵਾਲਿਆਂ ਦੇ ਥਾਂ ਥਾਂ ਤੇ ਸਿਸਟਮ ਬਣਿਆ ਹੋਇਆ। ਤੇ ਆ ਗਿਆ ਪਿੰਡ ਡੱਲ। ਇੱਥੇ ਜਿਵੇਂ ਬਾਈ ਨੇ ਪਹਿਲਾਂ ਦੱਸਿਆ, ਕਹਿੰਦਾ ਉੱਥੇ ਸਬਜ਼ੀਆਂ ਵਾਲੇ ਬੋਲਦੇ ਆਮ ਹੀ ਸੁਣਦੇ ਆ, ਸਬਜ਼ੀ ਵੇਚਣ ਆਉਂਦੇ ਆ। ਤੇ ਆਲੂ ਉੱਥੇ ਕੀ ਰੇਟ, 100 ਰੁਪਏ ਵਿਕਦੇ?
ਹਾਂ, 100 ਰੁਪਏ।
100 ਰੁਪਏ ਆਲੂ।
100 ਰੁਪਏ।
ਸਬਜ਼ੀ, ਆਲੂ, ਟਮਾਟਰ ਉੱਧਰ ਘੱਟ ਹੁੰਦੇ ਆ ਨਾ, ਸਬਜ਼ੀ ਮਹਿੰਗੀ ਵਿਕਦੀ ਹੈ।
ਹਾਂਜੀ, ਮਹਿੰਗੀ ਤਾਂ।
ਇੱਥੇ ਸੁਣਦੇ ਵੀ 500 ਦੇ 5 ਕਿਲੋ ਲੈ ਜਾਓ ਆਲੂ।
ਹਾਂ, ਸੁਣਦਾ ਪੂਰੀ ਆਵਾਜ਼।
<laughs> ਠੀਕ ਹੈ।
ਹਾਂਜੀ, ਹਾਂਜੀ।
ਠੀਕ ਹੈ ਬਾਈ। ਮਿੱਤਰੋ, ਇਸ ਟਾਈਮ ਅਸੀਂ ਖੜ੍ਹੇ ਆ ਪਿੰਡ ਡੱਲ, ਜਗ੍ਹਾ ਬਣੀ ਹੋਈ ਆ ਬਾਬਾ ਸੋਹਣੇ ਸ਼ਾਹ ਜੀ ਦੀ। ਇੱਥੇ 15 ਮਾਰਚ ਨੂੰ ਬਹੁਤ ਵੱਡਾ ਜਿਹੜਾ ਮੇਲਾ ਲੱਗਦਾ। ਤੇ ਆਹ ਜਿਹੜਾ ਤੁਸੀਂ ਬੋਹੜ ਦੇਖ ਰਹੇ ਹੋ, ਇਹ ਕਹਿੰਦੇ 800-900 ਸਾਲ ਪੁਰਾਣਾ। ਤੇ ਆਹ ਦੇਖੋ ਦੁਬਾਰੇ ਇਹਦੀ ਦਾੜ੍ਹੀ ਵੀ ਥੱਲੇ ਆ ਕੇ ਲੱਗੀ ਪਈ ਹੈ ਤੇ ਦੇਖੋ ਕਿੱਡਾ ਵੱਡਾ ਦਰਖਤ ਬਣਿਆ ਪਿਆ, ਹਨਾ। ਇਹਨਾਂ ਦੇ ਦੱਸਣ ਮੁਤਾਬਕ 800-900 ਸਾਲ ਪੁਰਾਣਾ ਇਹ ਬੋਹੜ ਹੈ। ਬਿਲਕੁਲ ਅਸੀਂ border ਦੇ ਕੋਲੇ ਖੜ੍ਹੇ ਆ। ਇੱਧਰ ਆ border ਦੀ ਤਾਰ ਆ ਗਈ, ਆਹ ਤੁਸੀਂ ਤਾਰ ਦੇਖ ਰਹੇ ਹੋ।